ਟਕਸਾਲੀ ਉਹ ਹੁੰਦੇ ਆ ਜਿਹੜੇ ਔਖੇ ਤੋਂ ਔਖੇ ਵੇਲੇ ਵੀ ਪਾਰਟੀ ਦਾ ਸਾਥ ਦੇ। ਤੁਸੀਂ ਦੱਸੋ ਨਾ, ਐਵੇਂ ਫੜ ਕੇ ਅੰਦਰ ਪਏ ਜੇ ਕਰੀ ਜਾਂਦੇ ਕਿਉਂ?
ਲੋਕ ਸਭਾ ਚੋਣਾਂ ਜਿੱਤਣ ਲਈ ਪਾਰਟੀਆਂ ਵੱਲੋਂ ਕਈ ਤਰ੍ਹਾਂ ਦੀਆਂ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਟਕਸਾਲੀਆਂ ਨੇ ਆਪ ਅਤੇ ਪੀਡੀਏ ਦੇ ਨਾਲ ਗੱਠਜੋੜ ਕਰਨਾ ਚਾਹਿਆ, ਪਰ ਇਹ ਗੱਠਜੋੜ ਸਿਰੇ ਨਾ ਚੜਿਆ। ਇਸ ਤੇ ਹਰ ਕੋਈ ਟਕਸਾਲੀਆਂ ਨੂੰ ਨਸੀਹਤ ਦੇ ਰਿਹਾ ਹੈ। ਹੁਣ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਟਕਸਾਲੀਆਂ ਤੇ ਵੱਡਾ ਸਿਆਸੀ ਹਮਲਾ ਕੀਤਾ ਹੈ। ਬਾਦਲ ਨੇ ਕਿਹਾ ਕਿ ਟਕਸਾਲੀ ਉਹ ਨਹੀਂ ਹੁੰਦੇ ਜਿਹੜੇ ਆਪਣੀ ਮਾਂ ਪਾਰਟੀ ਨੂੰ ਛੱਡ ਦੇਣ, ਸਗੋਂ ਟਕਸਾਲੀ ਉਹ ਹੁੰਦੇ ਨੇ ਜੋ ਔਖੇ ਵੇਲੇ ਵੀ ਪਾਰਟੀ ਦੇ ਨਾਲ ਖੜਨ।
ਇਹਦੇ ਮੈਂ ਕੀ ਕਹੂੰਗਾ ਜੀ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਕੋਈ ਕਿਸੇ ਨਾਲ ਗੱਠਜੋੜ ਕਰੇ, ਕੋਈ ਕਿਸੇ ਨੂੰ ਖੜਾ ਕਰੇ, ਇਹ ਤਾਂ ਉਹਨਾਂ ਪਾਰਟੀਆਂ ਦਾ ਫੈਸਲੇ ਹੁੰਦੇ ਆ। ਉਹ ਤਾਂ ਦੂਜੀ ਪਾਰਟੀ ਉਹਦੇ 'ਚ ਕੀ ਕਰ ਸਕਦੀ ਹੈ, ਤਾਂ ਉਹਨਾਂ ਦਾ ਆਪਦਾ ਫੈਸਲਾ ਹੈ।
ਉਸੇ ਤਰ੍ਹਾਂ ਟਕਸਾਲੀ ਦਾ ਤੇ ਅ, ਕਿਸੇ ਨਾਲ ਚੱਲ ਨਹੀਂ ਰਿਹਾ, ਗੱਠਜੋੜ ਨਹੀਂ ਹੋ ਰਿਹਾ, ਉਹ ਕਹਿੰਦੇ ਅਸੀਂ ਇੱਥੋਂ ਲੜਾਂਗੇ, ਉਹਨੂੰ ਕਿਸ ਰੂਪ 'ਚ?
ਮੈਂ ਕੁਛ ਨਹੀਂ, ਇੱਕ ਪਤਾ ਨਹੀਂ ਟਕਸਾਲੀ ਕਿਉਂ, ਸਾਰੇ ਟਕਸਾਲੀਆਂ ਵੀ ਟਕਸਾਲੀ ਖੜੇ। ਟਕਸਾਲੀ ਕਦੇ ਉਹ ਨਹੀਂ ਹੁੰਦੇ ਜਿਹੜੇ ਆਪਣੀ ਮਾਂ ਪਾਰਟੀ ਨੂੰ ਛੱਡਦੇ, ਉਹ ਟਕਸਾਲੀ ਨਹੀਂ ਹੁੰਦੇ। ਟਕਸਾਲੀ ਉਹ ਹੁੰਦੇ ਆ ਜਿਹੜੇ ਔਖੇ ਤੋਂ ਔਖੇ ਵੇਲੇ ਵੀ ਪਾਰਟੀ ਦਾ ਸਾਥ ਦੇ।
ਇਸ ਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਨੇ ਬੇਅਦਬੀਆਂ ਤੇ ਗੋਲੀਕਾਂਡ ਦੀ ਜਾਂਚ ਕਰ ਰਹੀ ਸਿੱਟ ਦੀ ਕਾਰਵਾਈ ਨੂੰ ਸਿਆਸੀ ਕਰਾਰ ਦਿੱਤਾ ਹੈ ਅਤੇ ਸਾਬਕਾ ਵਿਧਾਇਕ ਮੰਤਾਰ ਬਰਾੜ ਨੂੰ ਨਿਰਦੋਸ਼ ਦੱਸਿਆ ਹੈ। ਅੱਗੇ ਬਾਦਲ ਨੇ ਸਿੱਟ ਵੱਲੋਂ ਡੇਰਾ ਸਿਰਸਾ ਮੁਖੀ ਤੋਂ ਕੀਤੀ ਜਾ ਰਹੀ ਪੁੱਛਗਿੱਛ ਸੰਬੰਧੀ ਬੋਲਦਿਆਂ ਕਿਹਾ ਕਿ ਸਿੱਟ ਜੋ ਮਰਜ਼ੀ ਕਰੇ ਉਹ ਉਹਨਾਂ ਦਾ ਫੈਸਲਾ ਹੈ, ਪਰ ਐਸਆਈਟੀ ਅਕਾਲੀ ਦਲ ਨੂੰ ਮੁਸੀਬਤ 'ਚ ਪਾਉਣ ਲਈ ਬਣਾਈ ਗਈ ਹੈ।
ਜੀ ਸਿੰਘ ਨੇ ਕਿਹਾ ਵੀ ਜਿਹੜੀ ਸਿੱਟ ਦੀ ਰਿਪੋਰਟ ਨੂੰ ਉਹਨੂੰ ਰਾਜਨੀਤੀ ਰੰਜ- ਰੰਜ- ਰਾਜਨੀਤਿਕ ਰੂਪ ਦਿੱਤਾ ਜਾ ਰਿਹਾ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋ?
ਉਹ ਤਾਂ ਪਤਾ ਹੀ ਹੈ ਜੀ, ਉਹਦੇ 'ਚ ਕੀ ਆਖਣਾ। ਵੇਖੋ ਹੁਣ ਮੰਤਾਰ ਦਾ ਵਿਚਾਰੇ ਦਾ ਕੀ ਕਸੂਰ ਹੈ, ਤੁਸੀਂ ਦੱਸੋ ਨਾ, ਐਵੇਂ ਫੜ ਕੇ ਅੰਦਰ ਪਏ ਜੇ ਕਰੀ ਜਾਂਦੇ ਕਿਉਂ? ਇਹ ਵੰਡੇਟਾ ਹੈ। ਇਹ ਜਦੋਂ ਦੀ ਪਹਿਲਾਂ ਵੀ ਸਰਕਾਰ ਬਣੀ ਹੈ ਉਦੋਂ ਵੀ ਇਹ ਵੰਡੇਟਾ ਹੀ ਕਰਦੇ ਰਹੇ ਹੈ। ਸਾਨੂੰ ਸਾਰਿਆਂ ਨੂੰ, ਮੇਰੀ ਨੂੰ, ਮੈਨੂੰ, ਸੁਖਬੀਰ ਨੂੰ, ਮੇਰੀ, ਚਲੋ ਸਾਡਾ ਤਾਂ ਕੋਈ ਨਹੀਂ, ਸਾਡਾ ਤਾਂ ਕੋਈ ਫਰਕ ਨਹੀਂ ਪੈਂਦਾ, ਮੇਰੀ ਵਾਈਫ ਨੂੰ ਵੀ ਪਰਚੇ 'ਚ ਦਿੱਤਾ। ਇਹ ਕੋਈ ਇਹ ਕੋਈ ਤਰੀਕੇ ਨਹੀਂ ਹੁੰਦੇ। ਅਸੀਂ ਅਸੀਂ ਇੱਕ ਦਸ ਦਿਨ ਜਿੰਨਾ ਚਿਰ ਮੈਂ ਰਿਹਾ ਕਿਸੇ ਨੂੰ ਥੋੜ੍ਹੀ ਘਣੀ ਵੀ ਤੰਗੀ ਹੋਈ ਹੈ, ਸਮਾਂ ਜੇ ਕੋਈ ਗਲਤ ਵੀ ਸੀ ਉਹਨੂੰ ਵੀ ਮਾਫ ਕਰ ਸਕ, ਚੱਲ ਛੱਡੋ, ਆਪਾਂ ਨਹੀਂ ਇਹ ਕੰਮ ਕਰਦੇ। ਚੰਗਾ ਜੀ,
ਇੱਕ ਪਾਸੇ ਜਿਹੜੇ ਗੁਰੂ ਧਾਮ ਸੀ, ਇਤਿਹਾਸਕ ਸ਼ਹਿਰ ਸੀ, ਉਹਨਾਂ ਦੇ ਬੜੇ ਬੁਰੇ ਹਾਲ ਹੈ। ਜਿਸ ਤਰ੍ਹਾਂ ਗੁਰੂ ਜਿਹੜੇ ਗੁਰੂ ਧਾਮ ਸੀ ਜਿਹੜੇ ਆਪਣੇ ਜੀ ਇਤਿਹਾਸਕ ਸ਼ਹਿਰ ਹੈ, ਬੜੇ ਬੁਰੇ ਹਾਲ ਹੈ ਸਰ, ਕਿਹਦੀ ਜ਼ਿੰਮੇਵਾਰੀ ਕਿਹਨੂੰ ਮੰਨਦੇ ਸਰ ਇਸ?
ਹਾਂਜੀ ਹਾਂਜੀ। ਦੇਖੋ, ਇਤਿਹਾਸਕ ਹੋਵੇ, ਦੂਜਾ ਸ਼ਹਿਰ ਹੋਵੇ, ਇਹ ਤਾਂ ਗੌਰਮੈਂਟ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਾਂ ਉੱਥੋਂ ਦੀ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਤਾਂ ਮਤਲਬ ਇਹ ਤਾਂ ਨਹੀਂ ਕੋਈ ਇਤਿਹਾਸਕ ਤੇ ਸਾਰੇ ਸ਼ਹਿਰ ਜਿਹੜੇ ਹੈ, ਤੇ ਅਸੀਂ ਤਾਂ ਮਤਲਬ ਆਪਣੇ ਇਤਿਹਾਸ ਨੂੰ ਇੰਨੀਆਂ ਯਾਦਗਾਰਾਂ ਬਣਾਈਆਂ ਜਿਹਦਾ ਹਿਸਾਬ ਹੀ ਕੋਈ ਨਹੀਂ। ਤੇ ਚਲੋ ਸਾਡੀ ਡਿਊਟੀ ਸੀ, ਕੋਈ ਕੋਈ ਅਹਿਸਾਨ ਨਹੀਂ ਕਰਦੇ।
ਸਰ,
ਚੰਗਾ ਬਾਬਾ।
ਨਵਜੋਤ ਕੌਰ ਸਿੱਧੂ ਕਹਿੰਦੇ ਆ ਵੀ ਮੈਨੂੰ ਚੰਡੀਗੜ੍ਹ ਤੋਂ ਟਿਕਟ ਦਿਓਗੇ ਤਾਂ ਮੈਂ ਉੱਥੋਂ ਹੀ ਲੜੂੰਗੀ, ਮੈਂ ਕਿਤੋਂ ਹੋਰ ਨਹੀਂ ਲੜਨੀ। ਤੁਸੀਂ ਤੁਹਾਡਾ ਕੀ ਕਹਿਣਾ ਹੈ?
ਕਾਕਾ, ਆਪਾਂ ਉਹ ਸਵਾਲ ਪੁੱਛਦੇ ਹਾਂ ਜਿਹੜਾ ਕੋਈ ਆਦਾ ਹੈ, ਇਹ ਤਾਂ ਉਹਨੂੰ ਪਤਾ, ਉਹ ਉਹ ਕੋਈ ਮੱਲੋ ਮੱਲੀ ਤਾਂ ਨਹੀਂ ਉਹਨੂੰ, ਉਹ ਉਹ ਤਾਂ ਕਾਂਗਰਸ ਨੇ ਫੈਸਲਾ ਕਰਨਾ, ਜਿਹਨੂੰ ਮਰਜ਼ੀ ਦੇਣ।
ਬਸ ਇੱਕ ਸਿੱਟ ਨੂੰ ਸਿੱਟ ਨੂੰ ਲੈ ਕੇ ਡੇਰਾ ਮੁਖੀ ਤੋਂ ਵੀ ਪੁੱਛਗਿੱਛ ਕਰੀ ਜਾ ਰਹੀ ਹੈ ਜੀ।
ਹਾਂਜੀ,
ਸਿੱਟ ਨੂੰ ਲੈ ਕੇ ਡੇਰਾ ਮੁਖੀ ਤੋਂ ਪੁੱਛਗਿੱਛ ਵਾਸਤੇ ਇਜਾਜ਼ਤ ਦਿੱਤੀ ਗਈ ਹੈ।
ਕਰ ਲੈਣ ਜਿਹਨੂੰ ਮਰਜ਼ੀ। ਇਹ ਤਾਂ ਦੇਖੋ, ਇਹ ਸਿੱਟ ਕੋਈ ਇਹ ਤਾਂ ਇਹੀ ਹੈ ਕਿ ਬਣਾਈ ਇਸ ਕਰਕੇ ਸੀ ਕਿ ਇਹ ਸਾਡੇ ਨੂੰ ਕੋਈ, ਸਾਨੂੰ ਕੋਈ ਪ੍ਰੋਬਲਮ ਸਾਡੇ ਬੰਦੇ ਨੂੰ ਪਾਓ, ਜਿਵੇਂ ਮੰਤਾਰ ਨੂੰ ਪਾਇਆ, ਹੋਰ ਪਾਇਆ। ਇਹ ਤਾਂ ਮਤਲਬ ਜਿਹੜਾ ਸੀ ਪਤਾ ਹੀ ਸੀ ਸਾਨੂੰ ਤਾਂ ਜਿਹੜਾ।
ਸੋ ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਕਾਸ਼ ਸਿੰਘ ਬਾਦਲ ਦੇ ਇਹਨਾਂ ਸਿਆਸੀ ਹਮਲਿਆਂ ਦਾ ਟਕਸਾਲੀ ਕਿਸ ਅੰਦਾਜ਼ 'ਚ ਜਵਾਬ ਦਿੰਦੇ ਨੇ। ਮੁਕਤਸਰ ਤੋਂ ਤਰਸੇਮ ਢੁੱਡੀ ਦੀ ਰਿਪੋਰਟ।